ਬਟਾਲਾ ਪੁਲਿਸ ਅਧੀਨ ਪੈਂਦੇ ਸ਼੍ਰੀ ਹਰਗੋਬਿੰਦਪੁਰ ਬਲਾਕ ਦੇ ਨਜ਼ਦੀਕ ਪਿੰਡ ਗੱਲੋਵਾਲ ਦੇ ਵਿੱਚ ਸਥਿਤ ਇੱਟਾਂ ਦੇ ਭੱਠੇ ਤੇ ਦਰਦਨਾਕ ਘਟਨਾ ਵਾਪਰੀ ਹੈ। ਦਰਦਨਾਕ ਘਟਨਾ ਦੌਰਾਨ ਦੋ ਬੱਚਿਆਂ ਦੀ ਇੱਟਾਂ ਥੱਲੇ ਆਉਣ ਤੋਂ ਬਾਅਦ ਮੌਤ ਹੋ ਗਈ ਤੇ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਮੁਤਾਬਕ ਲੜਕੇ ਦੀ ਉਮਰ ਬਾਰਾਂ ਸਾਲ ਤੇ ਲੜਕੀ ਦੀ ਉਮਰ ਛੇ ਸਾਲ ਦੱਸੀ ਜਾ ਰਹੀ ਹੈ। ਮੌਕੇ ਤੇ ਘਟਨਾ ਵਾਲੀ ਥਾਂ ਤੇ ਸ਼੍ਰੀ ਹਰਗੋਬਿੰਦਪੁਰ ਦੇ ਪੁਲਿਸ ਕਰਮਚਾਰੀਆਂ ਸਮੇਤ ਆਪਣੇ ਪਹੁੰਚੇ ਤੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਤੇ ਵਿਭਾਗੀ ਕਾਰਵਾਈ ਵੀ ਹੁਣ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਬੱਚਿਆਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਸਿਵਲ ਹਸਪੀਟਲ ਬਟਾਲਾ ਵਿਖੇ ਭੇਜ ਦਿੱਤਾ ਗਿਆ ਹੈ।
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ ਬਾਰਾਂ ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ ਛੇ ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਉਹ ਬਾਹਰ ਕੱਢ ਰਹੇ ਸੀ। ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਬੱਚੇ ਖੇਡਦੇ ਆ, ਕੋਈ ਉੱਪਰੋਂ ਕਿਰੀ ਦੇ ਉਹ ਜਿਹੜਾ ਉਹ ਕੁਛ ਇੱਟਾਂ ਦਾ ਥੋੜ੍ਹਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਡੈਡ ਬੋਡੀ ਇਸ ਨੂੰ ਕਿੱਥੇ?
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ, ਉਹਦੇ ਮੁਤਾਬਕ ਪ੍ਰੋਪਰ ਕਾਰਵਾਈ ਕਾਨੂੰਨ ਅਨੁਸਾਰ ਕੀਤੀ।
ਉਹਦੀ ਮਾਤਾ ਵੱਲੋਂ ਕਿਹਾ ਗਿਆ ਇਹ ਬੱਚਾ ਸਾਡਾ ਉੱਥੇ ਕੰਮ ਕਰਦਾ ਸੀ, ਤਿੰਨ ਸੌ ਰੁਪਏ ਦਿਹਾੜੀ ਲੈਂਦਾ ਸੀ। ਇਹਦੇ ਵਿੱਚ
ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਾਹਮਣੇ ਤੱਥ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਊ।
ਇੱਕ ਜਿਹੜੇ ਉਸੇ ਲੇਬਰ ਵਾਲੇ, ਉਹਨਾਂ ਨੇ ਕਿਹਾ ਸੀ ਕਿ ਭੱਠੇ ਦੀਆਂ ਸਾਰੀਆਂ ਦੀਵਾਰਾਂ ਜਿਹੜੀਆਂ ਉਹ ਅਹ, ਅਹ, ਫੁੱਟੀਆਂ ਹੋਈਆਂ ਵਾ ਤੇ ਕਈ ਵਾਰ ਮਾਲਕ ਨੂੰ ਕਿਹਾ ਗਿਆ ਗਿਆ ਕਿ ਇਹਨੂੰ ਠੀਕ ਕਰਵਾਇਆ ਜਾਵੇ।
ਇਹ ਸਾਰਾ ਹੀ ਡਿਪਾਰਟਮੈਂਟ ਜਿਹੜੇ ਸੰਬੰਧਿਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ। ਇਹਨਾਂ ਦੀ ਐਨਓਸੀ ਹੁੰਦੀਆਂ ਨੇ, ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹਨੂੰ, ਉਹ ਜਿਹੜੀ ਆ ਉਹ ਸਾਰਾ ਉਹਨਾਂ ਦਾ ਵੈਰੀਫਾਈ ਕਰਕੇ ਜੋ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਉਸ ਭੱਠੇ ਦਾ ਨਾਮ ਕੀ ਹੈ?
ਚੀਮਾ ਬ੍ਰਿਕ।